ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੇ ਮੱਦੇਨਜ਼ਰ ਦੇਸ਼ ਭਰ ਦੇ ਵਿੱਚ ਉਮੀਦਵਾਰ ਤੈਅ ਕਰਨ ਵਾਸਤੇ ਸਕਰੀਨਿੰਗ ਕਮੇਟੀ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਪਾਰਟੀ ਵੱਲੋਂ ਪੂਰੇ ਭਾਰਤ ਨੂੰ ਪੰਜ ਕਲਸਟਰ ਜ਼ੋਨ ਵਿੱਚ ਵੰਡਿਆ ਗਿਆ ਤੇ ਉਹਨਾਂ ਵਿੱਚੋਂ ਇੱਕ ਕਲਸਟਰ ਹੈ ਜਿਸ ਕਲਸਟਰ ਦੇ ਚੇਅਰਮੈਨ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਜਿਸ ਕਰਕੇ ਉਹ ਇਸ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਹੋਣਗੇ। ਉਹ ਜਿੰਨੇ ਵੀ ਚੇਅਰਮੈਨ ਨੇ ਉਹੀ ਡਿਸਾਈਡ ਕਰਨਗੇ ਕਿ ਕਿਸ ਉਮੀਦਵਾਰ ਨੂੰ ਵਿਨੇਬਿਲਟੀ ਦੇ ਆਧਾਰ ਤੇ, ਅਕਾਊਂਟੇਬਿਲਟੀ ਤੇ ਰਿਸਪੌਂਸਿਬਿਲਟੀ ਦੇ ਆਧਾਰ ਤੇ ਟਿਕਟ ਦੇਣੀ ਆ, ਤੇ ਫਿਰ ਉਹ ਫੈਸਲਾ ਹਾਈ ਕਮਾਂਡ ਕਰੇਗੀ। ਤੇ ਸਕਰੀਨਿੰਗ ਕਮੇਟੀ, ਜਿਸ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਰਾਣਾ ਕੇਪੀ ਸਿੰਘ ਬਣਾਏ ਨੇ, ਉਸ ਸਕਰੀਨਿੰਗ ਕਮੇਟੀ ਦੇ ਵਿੱਚ ਝਾਰਖੰਡ, ਪੱਛਮੀ ਬੰਗਾਲ, ਅਸਾਮ, ਅਰੁਣਾਚਲ ਪ੍ਰਦੇਸ਼, ਮਣੀਪੁਰ, ਮਿਜ਼ੋਰਮ, ਮੇਘਾਲਿਆ, ਨਾਗਾਲੈਂਡ, ਤ੍ਰਿਪੁਰਾ ਅਤੇ ਸਿੱਕਮ, ਇਹ ਜਿਹੜਾ ਕਲਸਟਰ ਦੇ ਵਾਸਤੇ, ਇਸ ਕਲਸਟਰ ਵਾਸਤੇ ਰਾਣਾ ਕੇਪੀ ਨੂੰ ਚੇਅਰਮੈਨ ਲਗਾਇਆ ਗਿਆ ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਦੋ ਮੈਂਬਰ ਲਗਾਏ ਨੇ, ਜਿਨ੍ਹਾਂ ਦੇ ਵਿੱਚ ਜਵਰਧਨ ਸਿੰਘ ਅਤੇ ਇਵਾਨ ਡਸੂਜਾ ਨੇ। ਔਰ ਇਸ ਸਕਰੀਨਿੰਗ ਕਮੇਟੀ ਦੇ ਵਿੱਚ ਉੱਥੋਂ ਦੇ ਸੂਬਾ ਪਰ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣਗੇ, ਵਿਰੋਧੀ ਧਿਰ ਦੇ ਨੇਤਾ ਹੋਣਗੇ, ਬਾਕੀ ਜਿਹੜੇ ਸਕੱਤਰ ਇੰਚਾਰਜ ਵੀ ਹੋਣਗੇ, ਲੇਕਿਨ ਸਾਰਾ ਜਿਹੜਾ ਫੈਸਲਾ ਉਹ ਸਕਰੀਨ ਕਮੇਟੀ ਦੇ ਚੇਅਰਮੈਨ ਕਰਨਗੇ। ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਜਿਹੜੇ ਉਮੀਦਵਾਰਾਂ ਦੀ ਜੇ ਚੋਣ ਵਾਸਤੇ ਜਿਹੜੇ ਪੰਜ ਸਕਰੀਨ ਕਮੇਟੀਆਂ ਬਣਾਈ ਗਈਆਂ, ਉਹਨਾਂ ਵਿੱਚੋਂ ਇੱਕ ਸਕਰੀਨ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਉਹ ਰਾਣਾ ਕੇਪੀ ਸਿੰਘ, ਜਿਹੜੇ ਅਨੰਦਪੁਰ ਸਾਹਿਬ ਤੋਂ ਵਿਧਾਇਕ ਰਹਿ ਚੁੱਕੇ ਨੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ, ਪੁਰਾਣੇ ਟਕਸਾਲੀ ਕਾਂਗਰਸੀ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਰ੍ਹਾਂ ਪੰਜਾਬ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਹੋਣਾ ਨੂੰ ਵੀ ਇੱਕ ਸਕਰੀਨ ਕਮੇਟੀ ਦੇ ਵਿੱਚ ਬਤੌਰ ਮੈਂਬਰ ਨਿਯੁਕਤ ਕੀਤਾ ਗਿਆ ਹੈ। ਪ੍ਰਗਟ ਸਿੰਘ ਹੋਣਾ ਨੂੰ ਜਿਸ ਸਕਰੀਨ ਕਮੇਟੀ ਦੇ ਵਿੱਚ ਮੈਂਬਰ ਪਾਇਆ ਗਿਆ, ਉਸ ਕਲਸਟਰ ਵਿੱਚ ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਦਿੱਲੀ, ਦਮਨ ਅਤੇ ਦਿਊ ਅਤੇ ਦਾਦਰ ਅਤੇ ਨਗਰ ਹਵੇਲੀ ਲਈ ਉਸ ਸਕਰੀਨ ਕਮੇਟੀ ਦੇ ਮੈਂਬਰ ਹੋਣਗੇ, ਜਿਹਦੇ ਚੇਅਰਪਰਸਨ ਲਗਾਏ ਗਏ ਨੇ ਰਜਨੀ ਪਾਟਲ। ਇਸ ਮਸਲੇ ਦੇ ਵਿੱਚ ਅਸੀਂ ਰਾਣਾ ਕੇਪੀ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਿਹੜੀ ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਉਹ ਕਿਵੇਂ ਨਿਭਾਉਣਗੇ ਤੇ ਤੁਹਾਡੇ ਸਾਹਮਣੇ ਕਿਹੜੀਆਂ-ਕਿਹੜੀਆਂ ਚੁਣੌਤੀਆਂ ਨੇ। ਕੇਪੀ ਸਾਹਿਬ, ਜਿਹੜੀ ਹਾਈ ਕਮਾਨ ਨੇ ਇੱਕ ਜ਼ਿੰਮੇਵਾਰੀ ਬਹੁਤ ਮਹੱਤਵਪੂਰਨ ਤੇ ਵੱਡੀ ਦਿੱਤੀ ਤੁਹਾਨੂੰ, ਗਿਆਰਾਂ ਸੂਬਿਆਂ ਵਾਲੇ ਇੱਕ ਕਲਸਟਰ ਦੀ ਸਕਰੀਨਿੰਗ ਕਮੇਟੀ ਦਾ ਚੇਅਰਪਰਸਨ ਨਿਯੁਕਤ ਕੀਤਾ, ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਬੜਾ ਇਹਦੇ ਨਾਲ ਖੁਸ਼ ਹਾਂ ਇਸ ਗੱਲ ਤੋਂ, ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਪਾਰਟੀ ਨੇ ਮੇਰੀ ਵਫਾਦਾਰੀ, ਮੇਰੀ ਪਾਰਟੀ ਪ੍ਰਤੀ ਸੇਵਾ, ਜ਼ਿੰਦਗੀ ਭਰ ਦਾ ਜਿਹੜਾ ਮੇਰਾ ਪਾਰਟੀ ਦੇ ਨਾਲ ਚੱਲਣਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਇੱਕ ਬਹੁਤ ਹੀ ਵੱਡੀ ਜ਼ਿੰਮੇਵਾਰੀ ਇਸ ਲੋਕ ਸਭਾ ਦੀਆਂ ਚੋਣਾਂ ਵਿੱਚ ਦਿੱਤੀ ਹੈ।
ਜੀ।
ਔਰ ਇਹ ਲੋਕ ਸਭਾ ਚੋਣਾਂ ਜਿਹੜੀਆਂ, ਇਹਨਾਂ ਦਾ ਇੱਕ ਆਪਣਾ ਮਹੱਤਵ ਹੈ। ਪਿਛਲੇ ਸੱਤਰ ਸਾਲ ਦੇ ਵਿੱਚ ਜਿਹੜੀਆਂ ਚੋਣਾਂ ਹੁੰਦੀਆਂ ਰਹੀਆਂ,
ਜੀ ਜੀ।
ਮੈਂ ਸਮਝਦਾ ਉਹਨਾਂ ਨਾਲੋਂ ਕੁਝ ਵੱਖਰੇ ਕਿਸਮ ਦੀ ਚੋਣ ਹੋਣੀ ਜਾ ਰਹੀ ਹੈ।
ਜੀ।
ਔਰ ਸਾਡੇ ਨੇਤਾ ਰਾਹੁਲ ਗਾਂਧੀ ਜੀ ਪਾਰਟੀ ਨੂੰ ਰੀਬਿਲਡ ਕਰਨ ਦੀ ਕੋਸ਼ਿਸ਼ 'ਚ ਲੱਗੇ ਹੈ।
ਜੀ।
ਸੋ ਉਸ ਸਿਲਸਿਲੇ ਦੇ ਤਹਿਤ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਜੀ।
ਮੈਂ ਪੂਰੀ ਤਨਦੇਹੀ ਨਾਲ ਇਹਨੂੰ ਪੂਰੀ ਕਰਾਂਗਾ, ਪਾਰਟੀ ਦੀਆਂ ਉਮੀਦਾਂ ਤੇ ਪੂਰਾ ਉਤਰਾਂਗਾ ਔਰ ਜੋ ਕੁਝ ਵੀ ਬਿਹਤਰ ਹੋ ਸਕਿਆ ਆਪਣੀ ਪਾਰਟੀ ਨੂੰ ਪ੍ਰਮੋਟ ਕਰਨ ਵਾਸਤੇ, ਆਪਣੀ ਪਾਰਟੀ ਦੀ ਖਿਦਮਤ ਕਰਨ ਵਾਸਤੇ ਮਿਹਨਤ ਕਰਾਂਗਾ।
ਇੱਕ ਹੋਰ ਮਹੱਤਵਪੂਰਨ ਹੈ ਜੀ, ਜਿਹੜੇ ਗਿਆਰਾਂ ਸੂਬੇ ਨੇ, ਉਹਨਾਂ ਗਿਆਰਾਂ ਸੂਬਿਆਂ 'ਚ ਵੈਸੇ ਤਾਂ ਇਲੈਕਸ਼ਨ ਹੀ ਬੜੀ ਮਹੱਤਵਪੂਰਨ ਹੋਣੀ ਵੀਹ ਸੌ ਚੌਵੀ ਵਾਲੀ, ਪਰ ਬਿਹਾਰ, ਪੱਛਮੀ ਬੰਗਾਲ, ਮਣੀਪੁਰ, ਕਈ ਅਜਿਹੇ ਸੂਬੇ ਨੇ, ਝਾਰਖੰਡ ਵਗੈਰਾ, ਅਰੁਣਾਚਲ ਪ੍ਰਦੇਸ਼, ਜਿੱਥੋਂ ਮੰਨਿਆ ਜਾ ਸਕਦਾ ਕਿ ਕਾਂਗਰਸ ਪਾਰਟੀ ਦਾ ਉੱਥੇ ਜ਼ਿਆਦਾ ਲੰਮਾ ਚੌੜਾ ਕਾਡਰ ਨਹੀਂ ਆ, ਕਿਉਂਕਿ ਅਸੈਂਬਲੀ ਵੀ ਉੱਥੇ ਕਾਂਗਰਸ ਪਾਰਟੀ ਦੀ ਨਹੀਂ ਹੈ ਜੀ।
ਹਾਂ, ਬਿਲਕੁਲ ਠੀਕ ਹੈ ਜੀ। ਕੁਛ ਜਗ੍ਹਾ ਸਾਡਾ ਅੱਛਾ ਹੈ। ਅਸੀਂ ਇਹਦੇ 'ਚ ਛੱਤੀਸਗੜ੍ਹ 'ਚ ਬੜੀ ਅੱਛੀ ਪਰਫਾਰਮੈਂਸ ਅਸੀਂ ਦਵਾਂਗੇ।
ਜੀ।
ਸਰਕਾਰ ਬਣਨੀ ਨਾ ਬਣਨੀ ਗੱਲ ਵੱਖਰੀ ਹੈ। ਝਾਰਖੰਡ ਦੇ ਵਿੱਚ ਸਾਡਾ ਬਹੁਤ ਅੱਛਾ ਹੈ।
ਜੀ।
ਔਰ ਜਿਹੜੇ ਦੂਜੇ ਸੂਬੇ ਹੈ ਉਹਨਾਂ ਵਿੱਚ ਵੀ ਅਸੀਂ ਪਹਿਲਾਂ ਦੇ ਮੁਕਾਬਲੇ ਬਹੁਤ ਬਿਹਤਰ ਕਰਾਂਗੇ।
ਜੀ।
ਔਰ ਇਹੀ ਤਾਂ ਚੈਲੰਜ ਹੈ, ਇਸੇ ਚੈਲੰਜ ਦਾ ਅਸੀਂ ਮੁਕਾਬਲਾ ਕਰਨਾ ਹੈ ਤਾਂ ਕਿ ਦੋ ਹਜ਼ਾਰ ਚੌਵੀ ਚ ਦਿੱਲੀ ਦੇ ਅੰਦਰ ਇਹ ਜਿਹੜਾ ਇੰਡੀਆ ਦਾ ਜਿਹੜਾ ਗੱਠਜੋੜ ਹੈ, ਇਹਦਾ ਜਿਹੜਾ ਪਰਚਮ ਹੈ ਉਹ ਲਹਿਰਾ ਸਕੇ।
ਜੀ ਜੀ। ਜੀ। ਜੀ ਜੀ। ਸਰ, ਕਿਉਂਕਿ ਤੁਸੀਂ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਹੋ ਔਰ ਤੁਹਾਡੀ ਸਿਫਾਰਸ਼ਾਂ ਦੇ ਨਾਲ ਹੀ ਹਾਈ ਕਮਾਂਡ ਨੇ ਤੈਅ ਕਰਨਾ ਕਿਹਨੂੰ ਟਿਕਟ ਦੇਣੀ, ਕਿਹਨੂੰ ਨਹੀਂ ਦੇਣੀ ਹੈਗੀ। ਜਿੱਥੇ ਤੁਸੀਂ ਉਮੀਦਵਾਰ ਦੀ ਰਿਸਪੌਂਸਿਬਿਲਟੀ, ਅਕਾਊਂਟੇਬਿਲਟੀ ਵੀ ਦੇਖੋਗੇ, ਉੱਥੇ ਤੁਹਾਡੀ ਵੀ ਪਾਰਟੀ ਪ੍ਰਤੀ ਇਮਾਨਦਾਰੀ, ਕਮਿਟਮੈਂਟ ਵੀ ਵਾਚ ਕੀਤੀ ਜਾਊਗੀ ਜੀ।
ਬਿਲਕੁਲ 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 ਬਿਲਕੁਲ। ਬੇਸਿਕਲੀ ਤਾਂ ਜਿਹੜਾ ਇਹ ਜਿਹੜਾ ਸਾਰਾ ਸਿਲਸਿਲਾ ਹੁੰਦਾ ਹੈ, ਇਹਦੇ ਚ ਮੈਂ ਲਈ ਕੋਈ ਜਗ੍ਹਾ ਨਹੀਂ ਹੁੰਦੀ, ਮੈਂ ਵਾਲੀ ਕੋਈ ਜਗ੍ਹਾ ਨਹੀਂ ਹੈ, ਇਹਦੇ ਚ ਅਸੀਂ ਵਾਲੀ ਗੱਲ ਹੈ, ਕਿਉਂਕਿ ਟੀਮ ਵਰਕ ਹੈ।
ਜੀ। ਜੀ। ਜੀ।
ਜਦੋਂ ਕਮੇਟੀ ਜਿਹੜੀ ਹੈਗੀ ਹੈ ਕੰਮ ਕਰਦੀ ਹੈ, ਠੀਕ ਹੈ, ਉਹਦੇ 'ਚ ਇੱਕ ਚੇਅਰਮੈਨ ਹੁੰਦਾ ਹੈ ਜਿਹਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਚੇਅਰਮੈਨ ਤੋਂ ਇਲਾਵਾ ਦੋ ਮੈਂਬਰ ਵੀ ਨਾਲ ਨੇ, ਉੱਥੋਂ ਦੇ ਪੀਸੀਸੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਉਹ ਪਾਰਟੀ ਦੇ, ਉਹ ਵੀ ਹੁੰਦੇ ਹੈ।
ਜੀ।
ਇੰਚਾਰਜ ਹੁੰਦਾ ਜਿਹੜਾ ਜਨਰਲ ਸੈਕਟਰੀ ਹੈ, ਤੇ ਉੱਥੋਂ ਦੇ ਲੀਡਰ ਆਫ the opposition ਵੀ ਹੁੰਦੇ ਹੈ, ਤੇ ਜਿਹੜੇ ਸੈਕਟਰੀ ਇੰਚਾਰਜ ਹੈ ਉਹ ਵੀ ਹੁੰਦੇ ਹੈ।
ਜੀ।
ਸੋ ਮੇਰਾ ਕਹਿਣ ਦਾ ਮਤਲਬ ਇੱਕ ਅੱਛੀ ਖਾਸੀ ਟੀਮ ਬਣ ਜਾਂਦੀ ਹੈ ਔਰ ਉਹ ਸਾਰੀ ਟੀਮ ਮਿਹਨਤ ਕਰਕੇ ਆਪਣੀ ਆਪਣੀ ਸਮਝ ਦੇ ਮੁਤਾਬਕ, ਆਪਣੀ ਆਪਣੀ ਵਿਜ਼ਡਮ ਦੇ ਮੁਤਾਬਕ ਰਾਏ ਮਸ਼ਵਰਾ ਕਰਕੇ ਜਿਹੜਾ ਫੈਸਲਾ ਲੈਂਦੀ ਹੈ, ਉਹ ਹਮੇਸ਼ਾ ਉਹੀ ਹੁੰਦਾ ਜਿਹੜਾ ਪਾਰਟੀ ਦੇ ਹਿੱਤ 'ਚ ਹੋਵੇ।
ਜੀ। ਜੀ ਜੀ। ਜੀ। ਜੀ।
ਸੋ ਮੈਨੂੰ ਪੂਰਨ ਆਸ ਹੈ ਵੀ ਇਹ ਸਾਰਾ ਕੁਝ ਠੀਕ ਠਾਕ ਹੋਏਗਾ।
ਇਹ ਦੂਸਰਾ ਜੀ ਕਿ ਕਿਉਂਕਿ ਇਹ ਜਿਹੜੀ ਸਿਰ ਧੜ ਦੀ ਬਾਜੀ ਵਾਲਾ ਸਵਾਲ ਆਉਂਦਾ ਵੀਹ ਸੌ ਚੌਵੀ ਦੇ ਵਿੱਚ, ਕਿਉਂਕਿ ਜਿਵੇਂ ਕਾਂਗਰਸ ਪਾਰਟੀ ਜਾਂ ਇੰਡੀਆ ਗੱਠਜੋੜ ਕਿ ਡੈਮੋ ਡੈਮੋਕ੍ਰੇਸੀ ਬਚਾਉਣ ਵਾਸਤੇ ਇਸ ਵਾਰ ਬੀਜੇਪੀ ਨੂੰ ਸੱਤਾ ਚੋਂ ਬਾਹਰ ਕੱਢਣਾ ਬੜਾ ਜ਼ਰੂਰੀ ਆ। ਇਹਨਾਂ ਸੂਬਿਆਂ ਦੇ ਵਿੱਚ ਬੀਜੇਪੀ ਨੂੰ ਚੈਲੰਜ ਦੇਣਾ ਪੈਣਾ, ਉਹਦੀ ਮੈਨੂੰ ਲੱਗਦਾ ਸਾਰੀ ਅਗਵਾਈ ਹੁਣ ਤੁਸੀਂ ਕਰੋਗੇ ਜੀ, ਕਿਉਂਕਿ ਤੁਹਾਨੂੰ ਦੇਖਣਾ ਪੈਣਾ ਕਿ ਕਿਹੜੇ ਉਮੀਦਵਾਰ ਜਿੱਤਣ ਦੀ ਸੰਭਾਵਨਾ ਜ਼ਿਆਦਾ ਰੱਖਦੇ ਨੇ।
ਬਿਲਕੁਲ ਚੈਲੰਜ ਹੋਏਗਾ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਸੇ ਕਰਕੇ ਤਾਂ ਇੰਡੀਆ ਦਾ ਜਿਹੜਾ ਗੱਠਜੋੜ ਹੋ ਰਿਹਾ ਹੈ ਕਿ ਹਰ ਸੂਬੇ ਦੇ ਵਿੱਚ ਕਿਤੇ ਅਸੀਂ ਮਜ਼ਬੂਤ ਹੈ, ਜਿੱਥੇ ਅਸੀਂ ਨਹੀਂ ਮਜ਼ਬੂਤ ਹੈ ਉੱਥੇ ਦੂਸਰੀਆਂ ਰੀਜਨਲ ਪਾਰਟੀਆਂ ਮਜ਼ਬੂਤ ਹੈ।
ਜੀ।
ਤੋ ਇਹਨਾਂ ਸਾਰੀਆਂ ਥਾਵਾਂ ਤੇ ਕਿਤੇ ਵੈਸਟ ਬੰਗਾਲ ਦੇ ਵਿੱਚ ਟੀ ਐਮ ਸੀ ਦੀ ਜਿਹੜੀ ਉੱਥੇ ਸਰਕਾਰ ਹੈ ਉਹ ਬੜੇ ਮਜ਼ਬੂਤ ਹੈ।
ਜੀ।
ਅਸੀਂ ਤੁਹਾਡੇ ਸਾਹਮਣੇ ਬੇਸ਼ੱਕ ਅਸੀਂ ਇਲੈਕਸ਼ਨ ਹਾਰ ਗਏ ਇਹਦੇ ਵਿੱਚ ਛੱਤੀਸਗੜ੍ਹ ਦੇ ਵਿੱਚ, ਪਰ ਬਹੁਤ ਅੱਛਾ ਵੋਟ ਸ਼ੇਅਰ ਅਸੀਂ ਉੱਥੇ ਲਿਆ ਹੈ।
ਜੀ ਜੀ।
ਤੇ ਇੱਦਾਂ ਹੀ ਸਾਡਾ ਜਿਹੜਾ ਇੱਕ ਬੜਾ ਮਜ਼ਬੂਤ ਪ੍ਰੈਜ਼ੈਂਸ ਹੈ ਇਹਦੇ ਵਿੱਚ ਵੀ, ਝਾਰਖੰਡ ਦੇ ਵਿੱਚ ਵੀ, ਤੇ ਬਿਹਾਰ ਦੇ ਅੰਦਰ ਲਾਲੂ ਜੀ ਹੈ, ਨਿਤੀਸ਼ ਜੀ ਹੈ, ਉਹਨਾਂ ਦਾ ਬਹੁਤ ਵੱਡਾ ਅਸਰ ਹੈ।
ਜੀ ਜੀ
ਤੇ ਜੇ ਅਸੀਂ ਸਾਰੇ ਰਲ ਕੇ, ਲਾਲੂ ਜੀ ਹੈ, ਨਿਤੀਸ਼ ਜੀ ਹੈ, ਕਾਂਗਰਸ ਹੈ ਜਾਂ ਜਿਹੜੀਆਂ ਹੋਰ ਉੱਥੇ ਦੀਆਂ ਤਾਕਤਾਂ ਹੈ, ਇਹ ਸਾਰੀਆਂ ਜੈਸੀਆਂ ਕੋਸ਼ਿਸ਼ਾਂ ਖੜਗੇ ਸਾਹਿਬ ਕਰ ਰਹੇ ਹੈ, ਰਾਹੁਲ ਜੀ ਕਰ ਰਹੇ ਹੈ, ਜੇ ਉਹਨਾਂ ਸਾਰੀਆਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਹੈ ਤਾਂ ਕੋਈ ਕਾਰਨ ਨਹੀਂ ਹੈ ਕਿ ਅਸੀਂ ਚੌਵੀ ਦੇ ਵਿੱਚ ਬਹੁਤ ਮਜ਼ਬੂਤ ਟੱਕਰ ਮੋਦੀ ਸਾਹਿਬ ਨੂੰ ਦਈਏ ਤੇ ਇਹਨਾਂ ਨੂੰ ਉੱਥੋਂ ਚੱਲਦੇ ਕਰੀਏ।
ਜੀ, ਜੀ ਅੱਛਾ, ਮੇਰਾ ਆਖਰੀ ਸਵਾਲ ਹੈ ਕਿ ਕਦੀ ਕੀ ਜਦੋਂ ਵੀ ਕਾਂਗਰਸ ਪਾਰਟੀ ਲੋਕ ਸਭਾ ਚੋਣਾਂ ਵਾਸਤੇ ਸਕਰੀਨਿੰਗ ਕਮੇਟੀ ਦਾ ਗਠਨ ਕਰਦੀ ਆ, ਪੰਜਾਬ ਤੋਂ ਪਹਿਲਾਂ ਵੀ ਕਿਸੇ ਕਾਂਗਰਸ ਲੀਡਰ ਨੂੰ ਅਜਿਹੀ ਜ਼ਿੰਮੇਵਾਰੀ ਮਿਲੀ ਜੀ, ਤੁਹਾਡੇ ਧਿਆਨ ਵਿੱਚ ਹੋਵੇ?
ਮੇਰੇ ਧਿਆਨ 'ਚ ਨਹੀਂ ਹੈ। ਮੇਰੇ ਧਿਆਨ 'ਚ ਇੰਨਾ ਹੈ ਕਿ ਸਮੇਂ ਸਮੇਂ ਸਿਰ ਮੈਂਬਰ ਸਾਹਿਬਾਨ ਤਾਂ ਬਣਦੇ ਰਹੇ ਹੈ ਸਕਰੀਨਿੰਗ ਕਮੇਟੀ 'ਚ, ਤੇ ਲੇਕਿਨ ਚੇਅਰਮੈਨ ਵਾਲੀ ਗੱਲ ਤਾਂ ਮੈਨੂੰ ਕੋਈ ਯਾਦ ਨਹੀਂ ਹੈ।
ਜੀ, ਜੀ।
ਕੋਈ ਸਾਡੇ ਐਕਟਿਵ ਹੋਣ ਤੋਂ ਪਹਿਲਾਂ ਕਿਤੇ ਹੋਇਆ ਹੋਵੇ ਤਾਂ ਪਤਾ ਨਹੀਂ, ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਪਿਛਲੇ ਸਮੇਂ 'ਚ ਕੋਈ ਐਸਾ ਹੋਇਆ ਹੋਵੇ।
ਜੀ, ਤੇ ਜਲਦ ਕਰੋਗੇ ਜੀ ਇਹਨਾਂ ਸੂਬਿਆਂ ਦਾ ਦੌਰਾ? ਕਿਉਂਕਿ ਗਿਆਰਾਂ ਸੂਬੇ ਨੇ ਜੀ, ਟਾਈਮ ਘੱਟ ਆ, ਸੂਬੇ ਜ਼ਿਆਦਾ ਨੇ ਜੀ।
ਬਿਲਕੁਲ ਕਰਾਂਗੇ, ਬਿਲਕੁਲ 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 ਕਰਾਂਗੇ ਜੀ, ਬਿਲਕੁਲ ਕਰਾਂਗੇ, ਤਨਦੇਹੀ ਨਾਲ ਕੰਮ ਕਰਾਂਗੇ, ਜਿਹੜਾ ਟਾਸਕ ਦਿੱਤਾ ਹੈ ਉਹਦੇ ਤੇ ਪੂਰਾ ਉਤਰਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, thank you ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਤੁਸੀਂ ਆਪ ਸੁਣਿਆ, ਰਾਣਾ ਕੇਪੀ ਸਿੰਘ ਹੋਣਾ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਲੇਕਿਨ ਸ਼ਾਇਦ ਪੰਜਾਬ ਤੋਂ ਪਹਿਲੀ ਦਫਾ ਕਿਸੇ ਕਾਂਗਰਸ ਪਾਰਟੀ ਦੇ ਲੀਡਰ ਨੂੰ congress high command ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਉਸ ਮੁਤਲਕ ਕਿਸੇ ਪੰਜਾਬ ਤੋਂ ਕਿਸੇ ਲੀਡਰ ਨੂੰ ਬਤੌਰ ਚੇਅਰਮੈਨ ਨਿਯੁਕਤ ਕੀਤਾ ਹੋਇਆ ਹੋਵੇ। ਹੁਣ ਸਵਾਲ ਵੀਹ ਸੌ ਚੌਵੀ ਦਾ ਕਿ ਵੀਹ ਸੌ ਚੌਵੀ ਦੇ ਵਿੱਚ ਕੀ ਕਾਂਗਰਸ ਪਾਰਟੀ ਜਾਂ ਜਿਹੜਾ ਦੇਸ਼ ਅੰਦਰ ਇੰਡੀਆ ਗੱਠਜੋੜ ਬਣ ਰਿਹਾ, ਉਹ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਨਰਿੰਦਰ ਮੋਦੀ ਦੀ ਵੀਹ ਸੌ ਚੌਵੀ ਚ ਬਣਨ ਵਾਲੀ ਹੈਟ੍ਰਿਕ ਰੋਕ ਸਕਦਾ ਹੈ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।